ਬਹੁਤ ਸਾਰੇ ਹਿਰਨਾਂ ਦੇ ਝੁੰਡ ਨੂੰ ਜਾ ਪੈਂਦਾ ਹੈ।
ਮਾਰ ਕਰੀ ਬਰਖਾ ਗੁਲਕਾਨ ਕੀ, ਜਿਉ ਕਨ ਊਨਮ ਕੈ ਬਰਖਾਏ।
ਫਿਰ ਕਹਿੰਦੇ ਘਮਸਾਨ ਦੇ ਯੁੱਧ ਵਿੱਚ ਇੰਨੀ ਲੜਾਈ ਹੋ ਗਈ, ਇੰਨੀਆਂ ਗੋਲੀਆਂ ਚੱਲੀਆਂ ਜਿਵੇਂ ਅਸਮਾਨ ਤੋਂ ਇੱਕ ਵਰਖਾ, ਇੱਕ ਬਾਰਿਸ਼ ਪੈਂਦੀ ਹੋਵੇ।
ਸੂਰ ਦੜਾ ਦੜ ਭੂਮ ਪਰੈ ਬਨ ਮੈਂ, ਤਰਖਾਤੀ ਜਿਉ ਕਾਟ ਗਰਾਏ।
ਤੇ ਸੂਰਮੇ ਧੜਾ ਧੜ ਹੋ ਕੇ ਬਹੁਤ ਤੇਜ਼ੀ ਨਾਲ ਧਰਤੀ ਤੇ ਇੰਜ ਡਿੱਗ ਰਹੇ ਸਨ ਜਿਵੇਂ ਜੰਗਲ ਵਿੱਚ ਤਰਖਾਨ ਦਰਖਤਾਂ ਨੂੰ ਕੱਟ-ਕੱਟ ਕੇ ਲੱਕੜਾਂ ਬਣਾਉਂਦਾ ਹੈ।
ਲੋਹ ਮਚਿਓ ਦੁਹ ਔਰਨ ਕੀ ਤੇ ਜਨ, ਔਰਨ ਕੇ ਕ੍ਰਿਸ਼ ਪਾਕ ਗਿਰੀ।
ਦੋਵਾਂ ਪਾਸਿਆਂ ਤੋਂ ਸ਼ਸਤਰ ਚੱਲੇ, ਜਿਵੇਂ ਕਹਿੰਦੇ ਗੜਿਆਂ ਨੇ ਪੱਕੀ ਹੋਈ ਫਸਲ ਤਬਾਹ ਕਰ ਦਿੱਤੀ ਹੋਵੇ। ਮੀਂਹ ਦੇ ਵਿੱਚ ਗੜੇ ਪੈਂਦੇ ਆ ਨਾ ਅਸਮਾਨ ਤੋਂ, ਇੱਕ ਬਰਫ਼ ਡਿੱਗਦੀ ਹੈ, ਉਹ ਤਾਂ ਡਿੱਗਦੀ ਹੈ ਕਿਉਂਕਿ ਆਉਂਦੇ ਆਉਂਦੇ ਸਪੀਡ ਵੀ ਜ਼ਿਆਦਾ ਹੁੰਦੀ ਹੈ। ਜਿਹੜਾ ਤਾਂ ਹਵਾ ਵਿੱਚ ਘੁਲ ਗਿਆ ਗੜਾ ਤੇ ਪਾਣੀ ਦੀ ਬੂੰਦ ਬਣ ਗਈ, ਜੇ ਹਵਾ ਤੋਂ ਪਾਸੇ ਰਹਿ ਗਿਆ ਤੇ ਉਹ ਗੜਾ ਬਣ ਗਿਆ। ਉਹ ਗੜਾ ਕਹਿੰਦੇ ਜਦੋਂ ਫਸਲ ਤੇ ਜਾ ਪੈਂਦਾ ਪੱਕੀ ਤੇ, ਉਹਨੂੰ ਤਬਾਹ ਕਰ ਦਿੰਦਾ, ਪੱਕੀ ਹੋਈ ਫਸਲ ਨੂੰ ਤਬਾਹ ਕਰਕੇ ਬਰਬਾਦੀ ਕਰਕੇ ਡੇਗ ਦਿੰਦਾ ਹੈ। ਇਸ ਤਰੀਕੇ ਦੇ ਨਾਲ ਦੋਵਾਂ ਪਾਸਿਆਂ ਤੋਂ ਸ਼ਸਤਰ ਚੱਲਦੇ ਆ, ਜਿਵੇਂ ਗੜੇ ਪੈਂਦੇ ਹੋਣ ਤੇ ਫਸਲ ਤਬਾਹ ਹੁੰਦੀ ਹੋਵੇ।
ਹਾਏ ਉਚਾਰਤ ਘਾਇਲ ਆਰਤ, ਬੀਰ ਬੰਗਾਰਤ ਧੀਰ ਧਰੀ।
ਜ਼ਖਮੀ ਹੋ ਗਏ ਸਾਰੇ, ਹਾਏ ਹਾਏ ਬੋਲਦੇ ਐ, ਦਰਦ ਨਾਲ ਕਰਾਹ ਕਰਾਹ ਕੇ ਕਹਿੰਦੇ ਉੱਠ ਪਏ।
ਆਪਸ ਮੈਂ ਉਰਜੇ ਇੱਕ ਬਾਰ ਹੀ, ਮਾਰ ਕਿਰਪਾਨਨ ਦਿਹੀ ਕਰੀ।
ਤੇ ਜਿਹੜੇ ਮਹਾਰਾਜ ਜੀ ਦੇ ਏਡੇ ਪਿਆਰੇ ਸਿੱਖ ਸੀਗੇ, ਸੋਹਣੇ ਸੋਹਣੇ ਸੂਰਮੇ ਸਨ, ਉਹ ਲਲਕਾਰ ਲਲਕਾਰ ਕੇ ਪੈਂਦੇ ਪਏ ਐ। ਇੱਕੋ ਵਾਰ ਕਹਿੰਦੇ ਆਪਸ ਵਿੱਚ ਕਹਿੰਦੇ ਸਾਰੇ ਉਲਝ ਪਏ।
ਸ਼ਰੋਣਤ ਭੂਮ ਰੰਗੀਨ ਭਈ ਗਨ, ਲੋਥਨ ਪੈ ਗਨ ਲੋਥ ਪਰੀ।
ਮੈਦਾਨੇ ਜੰਗ ਵਿੱਚ ਵੱਡੀਆਂ ਵੱਡੀਆਂ ਕਿਰਪਾਨਾਂ ਨਾਲ ਇਹ ਵੱਡੀ ਲੜਾਈ ਕੀਤੀ। ਖੂਨ ਦੇ ਨਾਲ ਧਰਤੀ ਕਹਿੰਦੇ ਲਾਲ ਹੋ ਗਈ, ਲਾਸ਼ਾਂ ਦੀਆਂ ਲਾਸ਼ਾਂ ਕਹਿੰਦੇ ਵਿਛ ਗਈਆਂ, ਅਨੇਕਾਂ ਲਾਸ਼ਾਂ ਧਰਤੀ ਤੇ ਕਹਿੰਦੇ ਪਈਆਂ ਹਨ।
ਵੀਰ ਟਿਕੇ ਨਾ ਕਾਟ ਰਨ ਖੇਤ ਮੈਂ, ਓਜ ਤੇ ਨਾਹਿ ਮਿਟੇ ਲਰ ਕੈ।
ਸੂਰਮੇ ਡਟੇ ਰਹੇ, ਯੁੱਧ ਭੂਮੀ ਦੇ ਵਿੱਚ ਕੱਟੇ ਵੀ ਜਾ ਰਹੇ ਸਨ। ਤੇ ਗੁਰਮੁਖ ਪਿਆਰਿਓ, ਫਿਰ ਲੜਨ ਨਾਲ ਉਹਨਾਂ ਦੀ ਸ਼ਕਤੀ ਬੜੀ ਵੱਧਦੀ ਜਾਂਦੀ ਸੀ। ਗੁਰੂ ਕੇ ਸਿੱਖਾਂ ਦੀ ਲੜਾਈ ਕਰਨ ਨਾਲ ਸ਼ਕਤੀ ਖਤਮ ਨਹੀਂ ਸੀ ਹੁੰਦੀ। ਬਹੁਤ ਜ਼ਿਆਦਾ ਕਹਿੰਦੇ ਹੌਸਲਾ ਧਾਰਨ ਕੀਤਾ ਸੀ।
ਹੋਤ ਭਏ ਪਟ ਲਾਲ ਸਮੂਹਨ, ਚਾਚਰ ਖੇਲਤ ਜਿਉ ਫਿਰਕੈ।